ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਉਹ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਉਹ ਹੁੰਦੇ। ਮਿੰਟ ਲਾਈਦਾ ਆ ਚੱਕਰ ਕਮਾਉਣ ਨੂੰ, ਮਿੰਟ ਲਾਈਦਾ ਆ ਚੱਕਰ।
ਚੌਵੀ ਘੰਟੇ ਤੁਹਾਡੀ ਕੋਈ ਵੀ ਪ੍ਰੋਬਲਮ ਹੋਏਗੀ, ਆਮ ਆਦਮੀ ਦਾ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਤੁਹਾਡਾ ਹਰ ਕੰਮ, ਹਰ ਕੰਪਲੇਂਟ ਸੁਣੀ ਜਾਏਗੀ ਔਰ ਪੂਰੀ ਕੀਤੀ ਜਾਏਗੀ। ਸ਼ੈਰੀ ਕਲਸੀ ਨੂੰ ਅਗਲਾ ਐਮਪੀ ਬਣਾਓ, ਤੁਹਾਡੀ ਰੱਜ ਕੇ ਆਮ ਆਦਮੀ ਪਾਰਟੀ ਸੇਵਾ ਕਰੇਗੀ। ਲੇਕਿਨ ਆਮ ਆਦਮੀ ਪਾਰਟੀ ਨੇ ਜਿਹੜੇ ਪ੍ਰੋਮਿਸ ਕੀਤੇ ਸੀ, ਦੋ ਸਾਲ ਦੇ ਅੰਦਰ ਕਾਫੀ ਹੱਦ ਤੱਕ ਪੂਰੇ ਹੋ ਗਏ ਨੇ, ਜਿਹੜੇ ਰਹਿ ਗਏ ਨੇ ਉਹ ਤਿੰਨ ਸਾਲ 'ਚ ਪੂਰੇ ਕਰਾਂਗੇ।
ਪਿਛਲੇ ਦਿਨੀ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਵਰਨ ਸਲਾਰੀਆ ਹਰਪਿੰਦਰਪਾਲ ਸਿੰਘ ਸੰਧੂ ਮੈਰੀ ਗੋਲਡ ਵਾਲੇ ਦੇ ਇੱਕ ਨਿੱਕੇ ਜਿਹੇ ਸੱਦੇ ਉੱਪਰ ਅਲੀਵਾਲ ਪਹੁੰਚੇ। ਇਸ ਮੌਕੇ ਸਟੇਜ ਉੱਪਰ ਬੋਲਦੇ ਹੋਏ ਸਵਰਨ ਸਲਾਰੀਆ ਨੇ ਕਿਹਾ ਕਿ ਜੋ ਪਚੱਤਰ ਸਾਲਾਂ ਦੇ ਵਿੱਚ ਸਰਕਾਰਾਂ ਕੰਮ ਨਹੀਂ ਕਰ ਸਕੀਆਂ, ਆਮ ਆਦਮੀ ਪਾਰਟੀ ਨੇ ਦੋਵਾਂ ਸਾਲਾਂ ਦੇ ਵਿੱਚੋਂ ਕੰਮ ਕਰਕੇ ਵਿਖਾ ਦਿੱਤਾ ਹੈ। ਸਵਰਨ ਸਲਾਰੀਆ ਨੇ ਕਿਹਾ ਕਿ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਵੱਡੀ ਗਿਣਤੀ ਦੇ ਨਾਲ ਜਿੱਤ ਪ੍ਰਾਪਤ ਕਰਨਗੇ ਅਤੇ ਸਵਰਨ ਸਲਾਰੀਆ ਇੱਕ ਜਨ ਫਾਊਂਡੇਸ਼ਨ ਵੀ ਚਲਾ ਰਹੇ ਹਨ, ਜਿਸ ਦੇ ਤਹਿਤ ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਦੀ ਪਛਾਣ ਬਣੀ ਹੋਈ ਹੈ, ਕਿਉਂਕਿ ਉਹ ਘੱਟ ਤੋਂ ਘੱਟ ਰੇਟ ਤੇ ਲੋਕਾਂ ਦਾ ਇਲਾਜ ਕਰਵਾਉਂਦੇ ਹਨ ਅਤੇ ਕਈਆਂ ਦਾ ਫ੍ਰੀ ਇਲਾਜ ਵੀ ਹੁੰਦਾ ਹੈ। ਇੱਥੇ ਹੀ ਮਾਝਾ ਲਾਈਵ ਟੀਵੀ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਸਵਰਨ ਸਲਾਰੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਹਲਕੇ ਵਿੱਚ ਕਿਸੇ ਵੀ ਪੁਰਾਣੇ ਵਰਕਰ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਕਿਸੇ ਨੂੰ ਵੀ ਕੋਈ ਮੁਸ਼ਕਿਲ ਆ ਰਹੀ ਹੈ, ਉਹ ਸਿੱਧਾ ਮੇਰੇ ਨਾਲ ਸੰਪਰਕ ਕਰ ਸਕਦਾ ਹੈ।
ਮੈਂ ਤਕਰੀਬਨ ਅਠਾਈ ਸਾਲ ਹੋ ਗਿਆ ਮੈਨੂੰ ਰਾਜਨੀਤੀ ਵਿੱਚ। ਮੈਂ ਮੇਰੇ ਪਰਿਵਾਰ ਜਿਹੜੇ ਇੱਥੇ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਦੋ ਸਾਲ ਹੋਈ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ, ਜਿਹੜਾ ਪਚੱਤਰ ਸਾਲਾਂ ਤੋਂ ਨਹੀਂ ਹੋਇਆ ਉਹ ਦੋ ਸਾਲ ਚ ਹੋਇਆ। ਹੋ ਸਕਦਾ ਕਿਸੇ ਦਾ ਪਰਸਨਲ ਕੰਮ ਨਹੀਂ ਹੋਇਆ, ਉਹ ਮੈਂ ਨਹੀਂ ਕਹਿ ਸਕਦਾ।
ਔਰ ਕੱਲ ਬੈਠੇ ਬੈਠੇ ਅਚਾਨਕ, ਕੋਈ ਇਹ ਪਹਿਲਾਂ ਤੋਂ ਪਲਾਨ ਨਹੀਂ ਸੀ, ਸਲਾਰੀਆ ਸਾਹਿਬ ਨਾਲ ਅਚਾਨਕ ਗੱਲ ਚੱਲਦੇ ਚੱਲਦੇ ਮੈਂ ਅੱਜ ਦੇ ਪ੍ਰੋਗਰਾਮ, ਇੱਥੋਂ ਦੇ ਪ੍ਰੋਗਰਾਮ ਬਾਰੇ ਜ਼ਿਕਰ ਕੀਤਾ ਤਾਂ ਉਹਨਾਂ ਨੇ ਅੱਜ ਦਾ ਟਾਈਮ ਦਿੱਤਾ। ਔਰ ਇਹ ਸਿਰਫ ਇੱਕ ਦਿਨ ਦੇ ਸ਼ਾਰਟ ਪੀਰੀਅਡ ਦੇ ਵਿੱਚ ਇਹ ਸਾਰੇ ਸਾਥੀਆਂ ਦੀ ਮਿਹਨਤ ਦੇ ਨਾਲ ਤੁਸੀਂ ਏਡੀ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਮੈਂ ਸਾਰਿਆਂ ਦਾ, ਸਾਥੀਆਂ ਦਾ ਬਹੁਤ ਧੰਨਵਾਦੀ ਹਾਂ, ਪਰ ਇਹਦੇ ਨਾਲ ਸਲਾਰੀਆ ਸਾਹਿਬ ਦਾ ਪਿਆਰ ਵੀ ਹੈ ਕਿ ਜਿਹੜਾ ਤੁਸੀਂ ਸਾਰੇ ਉਹਨਾਂ ਦੇ ਨਾਂ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਹੋ। ਔਰ ਉਸ ਤੋਂ ਅਗਲੀ ਗੱਲ ਜਿਹੜੀ ਜਿਸ ਦਾ ਜਿਸ ਮਕਸਦ ਵਾਸਤੇ ਅਸੀਂ ਇਕੱਤਰ ਹੋਏ ਹਾਂ, ਸ਼ੈਰੀ ਕਲਸੀ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੁਣਾਵ ਲੜਦੇ ਨੇ।
ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਉਹਨਾਂ ਦੇ ਨਾਲ ਵਿਚਰਦਾ ਰਿਹਾ। ਬਹੁਤ ਵੱਡਾ ਸਮਰਥਨ ਲੋਕਾਂ ਵੱਲੋਂ ਪ੍ਰਾਪਤ ਹੋ ਰਿਹਾ ਉਹਨਾਂ ਨੂੰ, ਔਰ ਉਹਦੇ ਪਿੱਛੇ ਕਾਰਨ ਕਿ ਉਹਨਾਂ ਦਾ ਮਿੱਠ ਬੋਲੜਾ ਸੁਭਾਅ, ਹਰ ਕਿਸੇ ਨਾਲ ਉਹ ਬਹੁਤ ਵਧੀਆ ਤਰੀਕੇ ਨਾਲ ਡੀਲ ਕਰਦੇ ਨੇ ਔਰ ਲੋਕ ਉਹਨਾਂ ਦੀ ਸ਼ਖਸੀਅਤ ਦੇ ਨਾਲ ਉਹਨਾਂ ਦੇ ਵੱਲ ਖਿੱਚੇ ਤੁਰੇ ਆਉਂਦੇ ਨੇ। ਸੋ ਬਹੁਤ ਵੱਡੀ ਲੀਡ ਨਾਲ ਇਹ ਅਸੀਂ ਹਲਕਾ ਜਿੱਤ ਕੇ ਸ਼੍ਰੀ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣਾ ਹੈ ਔਰ ਕੇਜਰੀਵਾਲ ਜੀ ਦੀ ਝੋਲੀ 'ਚ ਪਾਉਣਾ ਹੈ।
ਦੇਖੋ ਜੀ, ਮੈਂ ਅੱਜ ਇੱਥੇ ਮੇਰੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ, ਸਪੈਸ਼ਲੀ ਮੈਰੀਗੋਲਡ ਦੇ ਅਕੈਡਮੀ ਦੇ ਪ੍ਰਿੰਸੀਪਲ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਦੇ ਨਾਲ ਮੈਂ ਅੱਜ ਮਿਲਿਆ। ਜਿਹੜਾ ਉਤਸ਼ਾਹ ਉਹਨਾਂ ਵਿੱਚ ਮੈਂ ਦੇਖਿਆ, ਇਹ ਯਕੀਨ ਦੇ ਵੀ ਬਾਹਰ ਹੈ। ਔਰ ਅਗਰ ਇਹ ਹਾਲਾਤ ਹੈ ਤੇ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਜਿਹੜੀ ਤੇਰਾਂ ਜ਼ੀਰੋ ਦੀ ਲੀਡ ਅਸੀਂ ਪੰਜਾਬ ਚੋਂ ਆਮ ਆਦਮੀ ਪਾਰਟੀ ਲੈ ਰਹੀ ਹੈ, ਕਮ ਸੇ ਕਮ ਜਿਹੜੀ ਗੁਰਦਾਸਪੁਰ ਦੀ ਸੀਟ ਹੈ ਸ਼ੈਰੀ ਕਲਸੀ ਜੀ ਦੀ, ਉਹ ਕਮ ਸੇ ਕਮ ਢਾਈ ਤਿੰਨ ਲੱਖ ਵੋਟਾਂ ਦੇ ਉੱਤੇ ਜਾ ਕੇ ਜਿੱਤਾ ਜਿੱਤੀ ਜਾਏਗੀ, ਕਿਉਂਕਿ ਲੋਕਾਂ ਵਿੱਚ ਲੋਕਾਂ ਲੋਕੀ ਕਹਿੰਦੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦਾ ਹੀ ਨਹੀਂ ਐਮਪੀ ਨਹੀਂ ਦੇਖਿਆ ਅੱਜ ਤੱਕ। ਅਸੀਂ ਕਾਂਗਰਸ ਦਾ ਵੀ ਦੇਖ ਲਿਆ, ਕਾਂਗਰਸ ਦੇ ਐਮਪੀ ਵੀ ਦੇਖ ਲਏ, ਅਸੀਂ ਬੀਜੇਪੀ ਦੇ ਵੀ ਦੇਖ ਲਏ, ਕਾਂਗਰਸ ਨੇ ਜਿਹੜੇ ਪ੍ਰੋਮਿਸ ਕੀਤੇ ਉਹ ਵੀ ਦੇਖ ਲਏ, ਜਿਹੜੇ ਬੀਜੇਪੀ ਨੇ ਪ੍ਰੋਮਿਸ ਕੀਤੇ ਉਹ ਵੀ ਦੇਖ ਲਏ, ਲੇਕਿਨ ਆਮ ਆਦਮੀ ਪਾਰਟੀ ਨੇ ਜਿਹੜੇ ਪ੍ਰੋਮਿਸ ਕੀਤੇ ਸੀ ਦੋ ਸਾਲ ਦੇ ਅੰਦਰ ਕਾਫੀ ਹੱਦ ਤੱਕ ਪੂਰੇ ਹੋ ਗਏ ਨੇ, ਜਿਹੜੇ ਰਹਿ ਗਏ ਨੇ ਉਹ ਤਿੰਨ ਸਾਲ 'ਚ ਪੂਰੇ ਕਰਾਂਗੇ। ਔਰ ਮੈਂ ਯਕੀਨ ਨਾਲ ਕਹਿ ਸਕਦਾ, ਮੇਰੇ ਪਰਿਵਾਰਾਂ ਦੇ ਸਾਰੇ ਮੈਂਬਰ ਜਿਹੜੇ ਅੱਜ ਮੇਰੇ ਨਾਲ ਇੱਥੇ ਹੈਗੇ ਨੇ, ਕਿ ਅਸੀਂ ਇਹ ਤੇਰਾਂ ਜ਼ੀਰੋ ਦੀ ਲੀਡ ਕਰਕੇ ਬੰਦੇ ਭੇਜਾਂਗੇ। ਸੌ ਸੌ ਦੋ ਸੌ ਦੋ ਸੌ ਕਰੋੜ ਰੁਪਇਆ ਸਾਲ ਦਾ ਫੰਡ, ਐਮਪੀ ਫੰਡ ਪੰਜਾਬ ਵਿੱਚ ਆਏਗਾ। ਸਾਡੇ ਪਰਿਵਾਰਾਂ ਦੀ ਰੱਖਿਆ 'ਚ, ਸਾਡੇ ਪਰਿਵਾਰਾਂ ਦੇ ਕੰਮ ਵਾਸਤੇ ਇਸਤੇਮਾਲ ਕੀਤਾ ਜਾਏਗਾ ਔਰ ਪੰਜਾਬ ਦੀ ਤਰੱਕੀ ਹੋਏਗੀ, ਹਲਕੇ ਦੀ ਤਰੱਕੀ ਹੋਏਗੀ, ਲੋਕਾਂ ਦੀ ਤਰੱਕੀ ਹੋਏਗੀ। ਔਰ ਆਮ ਆਦਮੀ ਪਾਰਟੀ ਇੱਕ ਇੱਦਾਂ ਦੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ। ਇਸ ਵਾਸਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਡੇ ਮੀਡੀਅਮ ਦੇ ਮਾਧਿਅਮ ਤੇ ਜਿਹੜੇ ਵੀ ਤੁਹਾਨੂੰ ਸੁਣ ਰਹੇ, ਦੇਖ ਰਹੇ, ਸ਼ੈਰੀ ਕਲਸੀ ਜੀ ਸਾਡੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਦੇ ਕੈਂਡੀਡੇਟ ਨੇ, ਉਹਨਾਂ ਨੂੰ ਚਾਹੇ ਫਸਟ ਨੂੰ ਕਿਤੇ ਵੀ ਤੁਸੀਂ ਹੋ, ਤੁਹਾਡੇ ਯਾਰ ਦੋਸਤ, ਭਰਾ, ਭੈਣ, ਝਾੜੂ ਤੇ ਮੋਹਰ ਲਾਓ, ਝਾੜੂ ਦਾ ਬਟਨ ਦਬਾਓ ਔਰ ਸ਼ੈਰੀ ਕਲਸੀ ਨੂੰ ਅਗਲਾ ਐਮਪੀ ਬਣਾਓ। ਤੁਹਾਡੀ ਰੱਜ ਕੇ ਆਮ ਆਦਮੀ ਪਾਰਟੀ ਸੇਵਾ ਕਰੇਗੀ। ਸਟੇਟ ਵਿੱਚ ਤਿੰਨ ਸਾਲ ਸਾਡੀ ਸਰਕਾਰ ਹੈ, ਕੋਈ ਕੰਮ ਤੁਹਾਡਾ ਰੁਕੇਗਾ ਨਹੀਂ। ਮੈਂ ਸਵਰਨ ਸਲਾਰੀਆ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਮੇਰੇ ਪਰਿਵਾਰਾਂ ਦਾ ਕੋਈ ਵੀ ਕੰਮ ਹੋਏਗਾ, ਅਸੀਂ ਪੂਰਾ ਕਰਾਂਗੇ। ਦੇਖੋ, ਕੋਈ ਵਰਕਰ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਉਹ ਪੰਜਾਬ ਦਾ ਕਿਤੇ ਵੀ ਏਰੀਆ ਦਾ ਹੋਏ, ਉਹਨੂੰ ਸਵਰਨ ਸਲਾਰੀਆ ਕੋਲ ਆਏ, ਉਹਦਾ ਜੋ ਵੀ ਕੰਮ ਹੋਏਗਾ ਉਹ ਸੌ ਪਰਸੈਂਟ ਹੋਏਗਾ। ਉਹਨੂੰ ਕਿਤੇ ਵੀ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਆਮ ਆਦਮੀ ਪਾਰਟੀ ਤੋਂ ਹੋ ਸਕਦਾ ਕਿਸੇ ਤੋਂ ਕੋਈ ਪਰਸਨਲ ਗਲਤੀ ਹੋ ਗਈ ਹੋਵੇ, ਬਟ ਮੈਂ ਗਾਰੰਟੀ ਲੈ ਰਿਹਾ ਤੁਹਾਡੀ ਤੁਹਾਡੇ ਚੈਨਲ ਤੇ, ਕੋਈ ਵੀ ਵਰਕਰ ਦੀ ਇੱਦਾਂ ਦੀ ਕੋਈ ਪ੍ਰੋਬਲਮ ਹੈ, ਮੈਂ ਪਠਾਨਕੋਟ ਦਾ white medical college and hospital ਚੌਵੀ ਘੰਟੇ ਤੁਹਾਨੂੰ ਮਿਲਾਂਗਾ। ਮੇਰਾ ਨੰਬਰ ਤੁਹਾਡੇ ਕੋਲ ਹੈ, ਨਹੀਂ ਤੇ ਮੈਂ ਰਿਪੀਟ ਕਰ ਦੇਣਾ, ਨੌਂ ਅੱਠ ਨੌਂ ਦੋ ਸੱਤ ਦੋ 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 ਦੋ। ਚੌਵੀ ਘੰਟੇ ਤੁਹਾਡੀ ਕੋਈ ਵੀ ਪ੍ਰੋਬਲਮ ਹੋਏਗੀ, ਆਮ ਆਦਮੀ ਦਾ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਤੁਹਾਡਾ ਹਰ ਕੰਮ, ਹਰ ਕੰਪਲੇਂਟ ਸੁਣੀ ਜਾਏਗੀ ਔਰ ਪੂਰੀ ਕੀਤੀ ਜਾਏਗੀ।
ਤੁਹਾਡੀ ਫਾਊਂਡੇਸ਼ਨ ਵੱਲੋਂ ਲੋਕਾਂ ਦਾ ਇਲਾਜ ਫ੍ਰੀ ਕਰਾਇਆ ਜਾਂਦਾ, ਉਹ ਤੇ ਥੋੜਾ ਜਿਹਾ ਚਾਨਣਾ ਪਾਇਓ।
ਮੇਰੇ ਵੀਰ, ਮੇਰੇ ਪਰਿਵਾਰ ਜਿਹੜੇ ਵੀ ਕੋਈ ਅਫੋਰਡ ਨਹੀਂ ਕਰ ਸਕਦੇ, ਪਿਛਲੇ ਆਲਮੋਸਟ ਪੰਦਰਾਂ ਸੋਲਾਂ ਸਾਲ ਤੋਂ ਅਸੀਂ ਕਰ ਰਹੇ ਹਾਂ। ਹੁਣ ਮੇਰੇ ਕੋਲ ਸਾਢੇ ਸੱਤ ਸੌ ਬੈੱਡ ਨੇ, ਦੋ ਸੌ ਬਵੰਜਾ ਡਾਕਟਰ ਨੇ ਔਰ ਹਾਰਟ ਦੀ ਬਿਮਾਰੀ ਹੋਏ, ਕਿਡਨੀ ਦੀ ਹੋਏ, ਬੋਡੀ ਦਾ ਕੋਈ ਵੀ ਇਲਾਜ ਹੋਏ, ਜੇ ਕਿਸੇ ਕੋਲ ਆਯੁਸ਼ਮਾਨ ਕਾਰਡ ਹੈ ਤੇ ਲੈ ਕੇ ਆ ਜਾਓ, ਪੁੱਛਣ ਦੀ ਜ਼ਰੂਰਤ ਨਹੀਂ। ਨਹੀਂ ਹੈ ਤਾਂ ਅਠਾਰਾਂ ਉੱਨੀ ਹਜ਼ਾਰ ਦੇ ਉੱਪਰ ਕੋਈ ਸਰਜਰੀ ਨਹੀਂ ਹੈ ਜਿਹੜੀ ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਲੱਗਦਾ ਹੈ, ਸਾਡੇ ਉੱਨੀ ਹਜ਼ਾਰ ਅਠਾਰਾਂ ਹਜ਼ਾਰ।